ਅੰਮ੍ਰਿਤਸਰ ਯੂਟੀ ਮਾਰਕੀਟ ਦੇ ਦੁਕਾਨਦਾਰਾਂ ਅਤੇ ਰੇੜੀਆਂ ਵਾਲਿਆਂ ਵੱਲੋਂ ਜੀਟੀ ਰੋਡ ਛੇਹਰਟਾ ਜਾਮ ਕਰਕੇ ਲਗਾਇਆ ਗਿਆ ਧਰਨਾ। ਥਾਣਾ ਇਸਲਾਮਾਬਾਦ ਦੇ ਐਸਐਚਓ ਜਸਬੀਰ ਸਿੰਘ ਨੇ ਮੌਕੇ ਤੇ ਪਹੁੰਚ ਕੇ ਦੋਵਾਂ ਧਿਰਾਂ ਦੇ ਨਾਲ ਗੱਲਬਾਤ ਕਰਕੇ ਧਰਨੇ ਨੂੰ ਕਰਵਾਇਆ ਗਿਆ ਖਤਮ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਸਾਡੇ ਨਾਲ ਕੀ ਖਰਾਬੀ ਕਰਨ ਦੇ ਜੇ?
ਅਸੀਂ ਤੁਹਾਡੇ ਨਾਲ ਨਹੀਂ ਕਰਦੇ ਕੋਈ, ਆਵੇ ਹੱਥ ਜੋੜੇ ਭਾਜੀ ਤੁਹਾਡੇ ਅੱਗੇ।
ਹੈਂ, ਸਾਡਾ ਕੰਮ ਕਰਕੇ ਖਰਾਬ ਕਰਦੇ। ਅਸੀਂ ਤੇ ਆਪਣੀ ਨੌਕਰੀ ਪੇਸ਼ੇ ਤੇ ਪਹੁੰਚਣਾ, ਤੁਸੀਂ ਐਵੇਂ ਰਾਹ ਬੰਦ ਕੀਤੇ ਹੋਏ ਜੇ।
ਅਸੀਂ ਤੇ ਵਿਹਲੇ ਬੈਠੇ ਨਾ ਕੰਮ ਕਰ, ਤੁਸੀਂ ਵੀ ਬਹਿ ਜਾਓ।
ਇਹ ਤੇ ਨਜਾਇਜ਼ ਕਰਨ ਦੇ ਜੇ ਬਿਲਕੁਲ ਤੁਸੀਂ।
ਤੁਸੀਂ ਸਾਡੇ ਖਿਲਾਫ ਧਰਨਾ ਲਾ ਦਿਓ।
ਧਰਨਾ ਲਾ ਦਿਓ, ਬਸ ਇੱਕੋ ਚੀਜ਼ ਹੀ ਆਂਦੀ ਉੱਤੇ ਕੰਮ ਨਹੀਂ। ਤੁਸੀਂ ਆਪ ਉੱਥੇ ਲਾਓ, ਮੈਂ ਕਹਿੰਦਾ ਤੁਹਾਡੇ ਨਜਾਇਜ਼ ਹੋ ਰਹੀ, ਉਹਨਾਂ ਦਾ ਕਰੋ ਧੱਕਾ।
ਠੀਕ ਹੈ ਨਾ? ਇਹ ਮੈਂ ਰਿਮੂਵ ਕਰਾਤਾ ਉਹਨਾਂ ਦਾ ਧਰਨਾ ਜਿਹੜਾ, ਉਹਨਾਂ ਨੂੰ ਦੱਸ ਦਿੱਤਾ। ਇਹ ਮਸਲੇ ਦਾ ਹੱਲ ਨਹੀਂ ਹੈਗਾ। ਆਪਾਂ ਤੁਹਾਡਾ ਹੱਲ ਸੁਣ ਲਾ, ਮੇਰੀ ਤਾਂ ਸੁਣ ਲਾ, ਮੇਰੀ ਤਾਂ ਗੱਲ ਸੁਣ।
ਅਸੀਂ ਆਪਣਾ ਘਰ ਛੱਡਾਂਗੇ ਕਿ ਉਹਨੂੰ ਉਠਾਵਾਂਗੇ?
ਜਿੱਦਣ ਦੀਆਂ ਰੇਹੜੀਆਂ ਚੱਕੀਆਂ ਗਈਆਂ, ਇੱਥੇ ਕੋਈ ਗੱਲਬਾਤ ਨਹੀਂ ਹੋਈ।
ਕੋਈ ਨਹੀਂ ਹੋਈ।
ਟਾਈਮ ਕੰਟਰੋਲ ਆ, ਸਾਰਾ ਕੁਝ ਕੰਟਰੋਲ ਆ। ਮੈਂ ਵੀ ਇਸ ਚੀਜ਼ ਦੇ ਹੱਕ 'ਚ ਆ, ਠੀਕ ਹੈ ਨਾ? ਪਰ ਅੱਜ ਜੋ ਮਾਮਲਾ ਪੈਦਾ ਹੋਇਆ ਵਾ, ਉਹ ਬਹਿ ਕੇ ਹੀ ਹੱਲ ਹੋਏਗਾ ਨਾ, ਏਦਾਂ ਨਹੀਂ ਨਾ ਹੱਲ ਹੋਏਗਾ ਕਿ ਆਪਾਂ ਏਦਾਂ ਕਰਾਂਗੇ ਸਗੋਂ।
ਜਿਨ੍ਹਾਂ ਨੇ ਹੱਲ ਕਰਨਾ ਅੰਕਲ, ਉਹਨਾਂ ਨੂੰ ਸੱਦੀਏ ਆਪਾਂ ਨੂੰ ਕਹਿੰਦੇ।
ਮੈਂ ਤੇ ਕਹਿੰਦਾ ਸੱਦ ਲਿਆ, ਉਹ ਆ ਰਹੇ ਅਫਸਰ ਆ ਰਹੇ ਆ, ਆਪਾਂ ਤੁਸੀਂ ਮੇਰੇ ਕੋਲ ਆਉਣ ਕਿ ਮੇਰੀ ਤੇ ਤੁਹਾਡੀ ਉਹਨਾਂ ਦੀ ਬੈਠਕ ਕਰਦੇ ਆਪਾਂ। ਮੈਂ ਕਹਿੰਦਾ
ਆਪਾਂ ਆਪਣੇ ਆ ਵੱਡੇ ਜਿਹੜੇ ਸੀਨੀਅਰ, ਇਹਨਾਂ ਨਾਲ ਸਲਾਹ ਕਰਕੇ ਤੁਹਾਨੂੰ ਦੱਸ ਦਿੰਦੇ ਹਾਂ। ਕੋਈ ਗੱਲ ਨਹੀਂ, ਤੁਸੀਂ ਸੱਦ ਲਓ ਉਹਨਾਂ ਨੂੰ ਆ ਕੇ।
ਜਾਂ ਮੇਰੇ ਨਾਲ ਪਹਿਲਾਂ ਗੱਲ ਕਰੋ ਨਾ, ਗੱਲ ਮੈਂ ਵੀ ਕਰਨੀ ਆ। ਮਾਰਕੀਟ ਵਿੱਚ ਬਹਿਣਾ ਵਾ ਤੇ ਮਾਰਕੀਟ 'ਚ ਬਹਿ ਜਾਂਦੇ ਆ।
ਆਪਾਂ ਮਾਰਕੀਟ 'ਚ ਬਹਿ ਜਾਂਦੇ ਦੇਖੋ ਭਾਜੀ, ਉਹਨਾਂ ਨੂੰ ਉੱਥੇ ਕਹੋਗੇ ਬਹਿ ਜਾਂਗੇ।
ਕੋਈ ਨਹੀਂ ਇੰਚਾਰਜ ਸਾਹਿਬ, ਤੁਹਾਡਾ ਹੀ ਆਪਾਂ ਇਕੱਠੇ ਆਏ, ਇਹ ਗੱਲ ਤੇ ਕੋਈ ਨਹੀਂ।
ਸਾਡੇ ਇੱਕ ਦਿਨ ਦੁਕਾਨ ਬੰਦ ਹੋਣਾ ਸਾਨੂੰ ਪੰਜ ਹਜ਼ਾਰ ਰੁਪਏ ਪੈ ਜਾਂਦਾ, ਸ਼ਟਰ ਚੁੱਕੀਏ ਨਾ ਚੁੱਕੀਏ। ਇਹ ਕੰਮ ਅਸੀਂ ਬਾਰ-ਬਾਰ ਨਹੀਂ ਕਰ ਸਕਦੇ ਕਿ ਅੱਜ ਅਸੀਂ ਧਰਨਾ ਲਾਇਆ, ਕੱਲ੍ਹ ਦਾ ਦੁਕਾਨ ਨਹੀਂ ਤਾਂ ਫੇਰ ਧਰਨਾ ਲਾਈਏ। ਅੱਜ ਅਸੀਂ ਇਸ ਗੱਲ ਦਾ ਪੂਰਾ ਅੱਜ ਪੂਰਾ ਹੱਲ ਕੱਢ ਕੇ ਉੱਠਣਾ। ਕਾਰਪੋਰੇਸ਼ਨ ਦੇ ਕੋਈ ਆਪਣਾ ਅਫਸਰ ਇੱਥੇ ਆਵੇ ਤੁਹਾਡੇ ਨਾਲ।
ਉਹ ਗੱਲ ਤੋਂ ਅ- ਅਸੀਂ ਸਟੈਪ ਦੋ ਸਟੈਪ ਅੱਗੇ ਆ ਗਏ ਹਾਂ। ਉਹ ਉਹ ਗੱਲ ਤੋਂ ਅਸੀਂ ਸਟੈਪ ਅੱਗੇ ਆ ਗਏ ਆ।
ਚੁੱਕੀਆਂ ਗਈਆਂ ਤੇ ਲਾਈਫ ਦੇ ਮੁਤਾਬਕ ਹੀ ਚੁੱਕੀਆਂ ਗਈਆਂ।
ਅਸੀਂ ਚੁਕਾਤੀਆਂ, ਸਾਰਾ ਕੁਝ ਕਰਤਾ,
ਆਪਾਂ ਹੁਣ ਗੱਲਬਾਤ ਦਾ ਵਿਸ਼ਾ ਨਹੀਂ ਰੱਖਣਾ।
ਇੰਚਾਰਜ ਇੰਚਾਰਜ ਸਾਹਿਬ, ਇੰਚਾਰਜ
ਸਾਰਾ ਕੁਝ ਕਰਤਾ, ਗੱਲਬਾਤ ਦਾ
ਨਹੀਂ ਨਹੀਂ
ਸਾਹਿਬ ਇੱਕ
ਵਿਸ਼ਾ ਵੀ ਰੱਖਿਆ, ਸਾਰਾ ਕੁਝ ਰੱਖਿਆ, ਪਰ ਜਦੋਂ ਆ ਕੇ ਬਦੋ ਬਦੀ ਚਾਰ ਪੰਜ ਜਣੇ ਆ ਲੈ ਕੇ ਆਪਣੇ ਹਜ਼ਾਰ ਤੁਰੇ ਫਿਰਦੇ ਆ ਵੀ ਆਜੋ ਆਜੋ ਆਜੋ, ਅਸੀਂ ਲਾਉਣ ਲੱਗੇ, ਤੇ ਫਿਰ ਅਸੀਂ ਕਿੱਥੇ ਜਾਈਏ?
ਨਹੀਂ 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 ਆਪਾਂ ਆਪਾਂ
ਅਸੀਂ ਇੱਥੇ ਦਰਖਾਸਤ ਦੇ ਕੇ ਆਏ, ਪ੍ਰਸ਼ਾਸਨ ਨੂੰ ਰਾਤੀ ਦੱਸਿਆ ਵੀ ਕੋਈ ਇੱਥੇ ਆਓ, ਕੋਈ ਗੇੜਾ ਮਾਰੋ, ਅੱਜ ਲੱਗਣ ਡੀਆਂ ਇੱਥੇ, ਸਾਡੇ ਹੁਕਮ ਸੁਣੋ।
ਗੇੜਾ ਮਾਰਿਆ, ਸਾਰਾ ਕੁਝ ਕੀਤਾ ਆਪਾਂ।
ਲੋ ਮਾਮਾ ਲਾ।
ਉਹ ਇੱਥੋਂ ਆ ਕੇ ਲੈ ਜਾਣ, ਅਸੀਂ
ਇਹਨਾਂ ਦੀ ਸ਼ਹਿ ਤੋਂ ਬਿਨਾਂ ਕੰਮ ਹੀ ਨਹੀਂ ਹੁੰਦਾ। ਇਹਨਾਂ ਦੀ ਸ਼ਹਿ ਆ ਤੇ ਇਹਨਾਂ ਦਾ ਕੰਮ ਹੋਇਆ।
ਇਹ ਤਾਂ ਹੀ ਨਹੀਂ ਆਉਂਦੇ।
ਰਾਤੀ ਅਸੀਂ ਵੀਡੀਓ ਰੱਖ ਕੇ ਗਏ ਸੀ, ਸ਼ਾਮੀ ਤੇ ਉੱਠ ਕੇ ਅਸੀਂ ਕਿਹਾ ਜਿਹੜੇ ਟੁੱਟੀਆਂ ਪਈਆਂ ਸੀ ਇਹਨਾਂ ਰੇੜੀ
ਕਿਉਂ ਕਿਉਂ ਰੇੜੀ ਸੁੱਟੀਆਂ?
ਇਹ ਵਜ੍ਹਾ ਕੀ ਸੀ ਭਾਜੀ?
ਇਹਨਾਂ ਨੇ ਤੁਹਾਨੂੰ ਪਹਿਲਾਂ ਕੋਈ ਵਾਰਨਿੰਗ ਜਾਂ ਕੋਈ
ਕੋਈ ਸਾਡੀ ਕੋਈ ਕੁਛ ਨਹੀਂ, ਸਿੱਧੀ ਰੇੜੀ ਚੁੱਕ ਕੇ ਬਾਹਰ।
ਇਹਨਾਂ ਨਾਲ ਪੂਰੀ ਗੁੰਡਾਗਰਦੀ ਕੀਤੀ ਗਈ ਹੈ ਜੀ।
ਕਿੰਨੇ ਟਾਈਮ ਤੋਂ ਰੇੜੀ ਲਾ ਰਹੇ ਹੋ?
ਇਸ ਮੁੰਡੇ ਦੇ ਉੱਤੇ ਸੁਣਿਆ।
ਕਿੰਨਾ ਕੁ ਪਰਿਵਾਰ ਹੈ, ਕਿੰਨੇ ਕੁ ਪਰਿਵਾਰ ਹੈ?
ਇਹ ਬੱਚਾ ਪਰਿਵਾਰ ਆ। ਭਾਈ ਇਹ ਸਾਡੇ ਕੋਲ ਲਵਾਇਆ ਅਸੀਂ ਗਰੀਬ ਰੋਟੀ ਖਾ ਸਕਣ।
ਅੱਜ ਕਿੰਨੇ ਲਾ ਰਹੇ ਹੋ?
ਭਾਈ ਤੋਂ ਪੰਦਰਾਂ ਵੀਹ ਸਾਲ ਪੁਰਾਣੇ।
ਤੇ ਕਿੰਨੇ ਕੁ ਵਾਰ ਨੇ ਰੇੜੀ ਲਾ?
ਭਾਈ ਤੁਸੀਂ ਇਹ ਸੋਚੋ ਕਿ ਲਾ ਲਓ ਇੱਕ ਨਹੀਂ ਇਕੱਲੇ ਆ ਤੇ ਸਾਡੇ ਮਗਰ ਬੰਦੇ ਹੋਰ ਵੀ ਜਿਹੜੇ ਕੰਮ ਕਰ ਰਹੇ ਆ।
ਅੱਜ ਅੱਜ ਆਪਣੇ ਵੱਲੋਂ ਕੀ ਕੀਤਾ ਗਿਆ?
ਆਪਣੇ ਵੱਲੋਂ ਤਾਂ ਧਰਨਾ ਲਾਇਆ ਤੇ ਸਾਹਮਣੇ ਹੀ ਹੈ ਜੀ।
ਅਗਰ ਤੁਹਾਡਾ ਮਸਲਾ
ਮਾਰਾ ਮੈਂ ਇੱਥੇ ਮੈਂ ਇੱਥੇ ਜਾਮ ਦੀ ਰੇਹੜੀ ਲਗਾਉਂਦਾ ਵਾਂ। ਇੱਥੇ ਠਾਠ ਬਾੜ ਵਾਲਾ ਮੋਨੂ ਹੈਗਾ, ਜਿਹਨੇ ਸ਼ਰੇਆਮ ਕਿਹਾ ਵਾ, ਕਹਿੰਦਾ ਮੈਂ ਤੇਰੇ ਗੋਲੀ ਮਾਰਨੀ ਆ। ਮੈਂ ਕਾਹਦੇ ਵਾਸਤੇ? ਮੈਂ ਕਿਹਾ ਅਸੀਂ ਭੁੱਖੇ ਮਰਨ ਦੇ ਇਸ ਕਰਕੇ ਗੋਲੀ ਮਾਰਦੇ ਸਾਡੇ ਤੋਂ। ਦਸ ਦਿਨ ਹੋ ਗਏ ਅਸੀਂ ਘਰ ਬੈਠੇ ਆ, ਅਸੀਂ ਆਪਣੀ ਰੇਹੜੀ ਲਾਈਆਂ ਵਾ। ਇਹਨੇ ਕੁੰਡ ਚੁੱਕ ਕੇ ਦਸ ਜਣਿਆਂ ਨੇ ਮੇਰੇ ਤੋਂ ਸੁੱਟਿਆ, ਮੇਰੇ ਮੋਢੇ ਸੱਟ ਵੱਜੀ ਸਵੇਰੇ। ਠੀਕ ਹੈ ਜੀ। ਸ਼ਰੇਆਮ ਇਹਨਾਂ ਨੇ ਕਿਹਾ, ਕਹਿੰਦਾ ਤੁਹਾਡੇ ਨੰਗੇ ਕਰਕੇ ਤੈਨੂੰ ਭਜਾੜਾ ਥੋਕੇ ਦਾ ਮਾਰਕੀਟ ਚੋਂ। ਇਹ ਮੋਨੂ ਠਾਠ ਬਾੜ ਵਾਲਾ ਇਹ ਜਰਾ ਬਦਮਾਸ਼ ਬਣਿਆ ਜੀ ਇਹ।
ਪਹਿਲਾਂ ਤੇ ਪਹਿਲਾਂ ਤੇ ਇੱਥੇ ਪਰਚਾ ਬਣਦਾ, ਇੱਕ ਦੇ ਉੱਤੇ ਕਾਊਂਟਰ ਸੁੱਟਿਆ, ਦੂਜੀ ਉਹਨੂੰ ਗੋਲੀ ਮਾਰ ਦਿੱਤੀ।
ਦੂਜੀ ਗੋਲੀ ਮੈਂ ਸ਼ਰੇਆਮ ਕਿਹਾ ਸਾਰੀ ਮਾਰਕੀਟ 'ਚ ਪੰਜਾਹ ਜਾਣੇ ਤੇ ਕਹਿੰਦਾ ਤੇਰੇ ਗੋਲੀ ਮਾਰਨੀ ਅਸੀਂ। ਮੈਂ ਕਿਹਾ ਤੂੰ ਮਾਰ ਦੇ, ਅਸੀਂ ਭੁੱਖੇ।
ਕੀ ਮੰਗ ਕੀ ਕਰਦੇ ਹੋ?
ਮੰਗ ਭਾਜੀ ਸਾਡੀ ਇਹੀ ਆ, ਸਾਨੂੰ ਕੰਮ ਕਰਨ ਦਿੱਤਾ ਜਾਵੇ ਇੱਥੇ। ਅਸੀਂ ਬਾਰਾਂ ਦਿਨ ਹੋ ਗਏ ਘਰ ਬੈਠੇ ਆ, ਸਾਡੇ ਨਾਲ ਇਨਸਾਫ ਕੀਤਾ ਜਾਵੇ। ਅਸੀਂ ਕਿੱਥੇ ਚੱਲੀਏ ਉਸ ਕੰਮ ਕਰਨ? ਅਸੀਂ ਅੰਮ੍ਰਿਤਸਰ ਦੇ ਰਹਿਣ ਵਾਲੇ ਆ, ਅਸੀਂ ਇੱਥੇ ਕੰਮ ਨਹੀਂ ਕਰਾਂਗੇ ਕਿੱਥੇ ਕਰਾਂਗੇ ਜਾ ਕੇ ਦੱਸੋ?
ਫਿਰ ਇਹਨਾਂ ਨੇ ਕਿਉਂ ਲਗਾਈਆਂ ਤਾਰ?
ਜਿਹੜੀ ਰੇਹੜੀ ਜਾਂ ਜਿਹੜਾ ਆਪਣਾ ਕੰਮ ਕਾਰ ਲਾਉਣ ਦਾ ਹੋਰ।
ਦਿੰਦਾ।